ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਡੇ ਵਾਸਤੇ AI total company, ਜਿਨ੍ਹਾਂ ਦੇ ਹੁਣ ਆਪਣੇ ਸੀਮਨ ਇੰਡੀਆ ਵਿੱਚ ਲਾਂਚ ਹੋ ਚੁੱਕੇ ਆ। ਸੋ ਆਪਾਂ ਨੂੰ ਇਹਨਾਂ ਦੇ ਸੀਮਨ ਅਵੇਲੇਬਲ ਆ। ਸੋ ਉਹਨਾਂ ਸੀਮਨਾਂ ਵਿੱਚੋਂ ਆਪਾਂ ਇੱਕ ਸੀਮਨ ਤੁਹਾਡੇ ਵਾਸਤੇ ਲੈ ਕੇ ਆਏ ਆ, ਜਿਸ ਦਾ ਨਾਂ ਹੈਗਾ ਜੀ ਕੁਆਲਿਟੀ, ਠੀਕ ਆ ਜੀ। ਸੋ ਆਪਾਂ ਇਸ ਬੁੱਲ ਦੇ ਤੁਹਾਨੂੰ ਅੰਕੜੇ ਦੱਸਾਂਗੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ, ਠੀਕ ਆ ਜੀ। ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਬੁੱਲ ਦੀ ਫੋਟੋ, ਇਹ ਹੋਊਗਾ ਜੀ ਕੁਆਲਿਟੀ ਬੁੱਲ। ਕਾਫੀ ਵਧੀਆ ਸ਼ਾਨਦਾਰ ਫੋਟੋ ਹੈਗੀ ਇਸ ਬੁੱਲ ਦੀ। ਸੋ ਜੇ ਆਪਾਂ ਇਸ ਦੀ ਪੂਰੀ ਦੇਖੀਏ ਡਿਟੇਲ, ਸੋ ਇਸ ਦਾ ਡੇਟ ਆਫ ਬਰਥ ਹੈਗਾ ਜੀ 31/5/2020। ਸੋ ਇਸ ਦਾ ਮਿਲਕ ਹੈਗਾ ਜੀ ਬੀਟਾ ਕੈਜ਼ਿਨ A2 A2 ਤੇ ਕਾਪਾ ਕੈਜ਼ਿਨ ਹੈਗਾ ਇਸ ਦਾ BB। ਸੋ ਦੋਨੋਂ ਇਸ ਦੇ ਮਿਲਕ ਵਧੀਆ ਆ ਰਹੇ, A2 A2 ਤੇ BB, ਠੀਕ ਹੈ ਜੀ। ਸੋ ਇਸ ਤੋਂ ਅੱਗੇ ਜੇ ਆਪਾਂ ਇਸ ਬੁੱਲ ਦੀ ਪੈਡਾਗਰੀ ਦੀ ਗੱਲ ਕਰੀਏ, ਇਸ ਦੇ ਪਿਤਾ ਦਾ ਨਾਮ ਹੈਗਾ ਜੀ ਸਾਇਰ ਸਿਲਵਰ ਰੈਜਡ, ਠੀਕ ਹੈ ਜੀ, ਤੇ ਡੈਮ ਇਸ ਦੀ ਮਾਂ ਦਾ ਨਾਮ ਹੈਗਾ ਜੀ ਨੋ ਫਲੈ ਰੈਗਿਨ ਜੂਲੀ। ਸੋ ਜੋ ਇਸ ਦੀ ਮਾਂ ਦਾ ਮਿਲਕ ਰਿਕਾਰਡ ਹੈਗਾ 305 ਦਿਨਾਂ ਦਾ, ਜੋ ਕਿ ਉਸ ਵਕਤ ਇਸ ਦੀ ਉਮਰ ਸੀ 2 ਸਾਲ ਤੇ 5 ਮਹੀਨੇ, 14,760 ਕਿਲੋਗ੍ਰਾਮ ਇਸ ਦੀ ਮਾਂ ਦਾ ਮਿਲਕ ਰਿਕਾਰਡ ਆਇਆ ਵਾ। 3.7% ਦੇ ਹਿਸਾਬ ਨਾਲ ਫੈਟ ਤੇ ਪ੍ਰੋਟੀਨ ਵੀ ਕਾਫੀ ਵਧੀਆ ਆ ਰਿਹਾ ਵਾ। ਸੋ 14,760 ਨੂੰ ਜੇ ਆਪਾਂ 305 ਦਿਨਾਂ ਤੇ ਦੇਖੀਏ ਵੀ ਕਿੰਨਾ ਬਣਦਾ ਮਿਲਕ ਰਿਕਾਰਡ ਇਹਦਾ, ਤਾਂ ਤਕਰੀਬਨ 48 ਤੋਂ 49 ਲੀਟਰ ਔਸਤ ਇੱਕ ਦਿਨ ਦੀ ਬਣ ਰਹੀ ਹੈ। ਕਾਫੀ ਵਧੀਆ ਮਿਲਕ ਰਿਕਾਰਡ ਆ ਰਿਹਾ। ਮਟਰਨਲ ਗ੍ਰੈਂਡ ਸਾਇਰ ਹੈਗਾ ਇਸ ਦਾ ਜੀ ਫਾਇਰ ਮਾਊਂਟ। ਸੋ ਮਟਰਨਲ ਗ੍ਰੈਂਡ ਡੈਮ ਹੈਗੀ ਇਸ ਦੀ, ਜੋ ਕਿ ਨਾਨੀ ਹੋ ਗਈ, ਨੋ ਫਲੈ ਮੌਂਟਰੈਸੋ, ਜਿਸ ਦਾ ਕਿ ਮਿਲਕ ਰਿਕਾਰਡ ਹੈਗਾ ਜੀ 14,918। ਸੋ ਤਕਰੀਬਨ 49 ਤੋਂ 50 ਲੀਟਰ ਔਸਤ ਉਸ ਦੀ ਵੀ ਆ ਰਹੀ ਹੈ। ਮਟਰਨਲ ਗ੍ਰੈਂਡ ਗ੍ਰੈਂਡ ਸਾਇਰ ਹੋ ਗਿਆ ਇਸ ਦਾ, ਜੋ ਕਿ ਪੜਨਾਨਾ ਹੋ ਗਿਆ ਜੀ ਬੈਕਨ ਹਿੱਲ ਮੈਂਟਰੋਸ, ਤੇ ਮਟਰਨਲ ਗ੍ਰੈਂਡ ਗ੍ਰੈਂਡ ਡੈਮ ਹੋ ਗਿਆ ਇਸ ਦੀ ਪੜਨਾਨੀ, ਜਿਸ ਦਾ ਕਿ ਮਿਲਕ ਰਿਕਾਰਡ ਹੈਗਾ ਜੀ 13,535, ਠੀਕ ਹੈ ਜੀ, ਜੋ ਉਸ ਦੀ ਆਪਣਾ ਆਇਆ 312 ਦਿਨਾਂ ਵਿੱਚ। ਸੋ ਕਾਫੀ ਵਧੀਆ ਇਸ ਦੀ ਪਿੱਛੋਂ ਜੋ ਪੈਡਾਗਰੀ ਲਾਈਨ ਅਪ ਆ ਰਹੀ ਆ। ਸੋ ਤਕਰੀਬਨ ਸਾਰਿਆਂ ਦਾ ਮਿਲਕ ਰਿਕਾਰਡ ਕਾਫੀ ਵਧੀਆ ਆ ਰਿਹਾ ਵਾ, ਤਕਰੀਬਨ 45 ਤੋਂ ਪਲੱਸ ਹੀ ਜਾ ਰਹੇ ਆ ਸਾਰੇ, ਠੀਕ ਆ ਜੀ। ਇਸ ਤੋਂ ਅੱਗੇ ਜੇ ਆਪਾਂ ਦੇਖੀਏ ਡਾਟਰ ਪ੍ਰੂਵਨ ਬੁੱਲ ਆ, ਇਸ ਦਾ GTPA A2 A2 milk ਆ ਰਿਹਾ ਤੇ ਅਡਰ ਵਾਸਤੇ ਬੈਸਟ ਮੰਨਿਆ ਗਿਆ ਬੁੱਲ ਤੇ ਪ੍ਰੋਡਕਟਿਵ ਲਾਈਫ ਵੀ ਕਾਫੀ ਵਧੀਆ ਮੰਨੀ ਗਈ ਆ। ਸੋ ਤੁਸੀਂ TPA score ਦੇਖ ਸਕਦੇ ਆ, 3134 TPA score ਆ ਰਿਹਾ ਇਸ ਬੁੱਲ ਦਾ। ਸੋ ਕਾਫੀ ਵਧੀਆ TPA score ਆ ਰਿਹਾ ਵਾ ਕੁਆਲਿਟੀ ਬੁੱਲ ਦਾ। ਇਸ ਤੋਂ ਅੱਗੇ ਆਪਾਂ ਪ੍ਰੋਡਕਸ਼ਨ ਟ੍ਰੇਟਸ ਦੀ ਗੱਲ ਕਰੀਏ, ਜਿਸ ਵਿੱਚ ਸਭ ਤੋਂ ਪਹਿਲਾਂ ਹੋ ਗਿਆ ਜੀ ਮਿਲਕ, ਜੋ ਕਿ ਹੋ ਗਿਆ 1717 ਪਲੱਸ ਕਰਕੇ ਦੇ ਰਿਹਾ। ਫੈਟ ਹੋ ਗਈ ਜੀ -0.04 ਤੇ ਪ੍ਰੋਟੀਨ ਹੋ ਗਿਆ -0.04, ਠੀਕ ਹੈ ਜੀ। ਇਹ ਹੋ ਗਿਆ ਇਸ ਦੇ ਪ੍ਰੋਡਕਸ਼ਨ ਦੇ ਅੰਕੜੇ। ਰਿਲਾਇਬਿਲਟੀ ਹੈਗੀ 90%। 44 ਡਾਟਰਾਂ ਦੇ ਇਹਨਾਂ ਨੇ ਅੰਕੜੇ ਲਏ ਆ, ਜੋ ਕਿ ਅੱਗੇ 6 ਫਾਰਮਾਂ ਵਿੱਚ ਪਰਫਾਰਮੈਂਸ ਕਰ ਰਹੀਆਂ ਨੇ। ਇਸ ਤੋਂ ਅੱਗੇ ਜੇ ਆਪਾਂ ਕਾਲਵਿੰਗ ਟ੍ਰੇਟਸ ਦੀ ਗੱਲ ਕਰੀਏ, ਸਾਇਰ ਕਾਲਵਿੰਗ ਏਸ ਹੋ ਗਿਆ ਜੀ 1.4%, ਸਾਇਰ ਸਟਿਲ ਬਰਥ ਹੋ ਗਿਆ 4.1, ਸੋ ਡਾਟਰ ਕਾਲਵਿੰਗ ਏਸ ਹੋ ਗਿਆ 1.6 ਤੇ ਡਾਟਰ ਸਟਿਲ ਬਰਥ ਹੋ ਗਿਆ 3.9। ਕਾਫੀ ਵਧੀਆ ਸਕੋਰ ਆ ਰਿਹਾ। ਇਹ ਸਕੋਰ ਜਿੰਨੇ ਚਾਰੇ ਮੈਂ ਪੜ੍ਹੇ ਆ, ਜਿੰਨੇ ਘੱਟ ਤੋਂ ਘੱਟ ਹੋਣੇ ਚਾਹੀਦੇ ਆ, ਉਨੇ ਹੀ ਵਧੀਆ ਮੰਨੇ ਜਾਂਦੇ ਆ। ਜਿਵੇਂ ਜੋ ਹੈਗਾ ਸਾਇਰ ਕਾਲਵਿੰਗ ਏਸ ਹੋ ਗਿਆ, ਬੱਚਾ ਪੈਦਾ ਹੋਣ ਦੀ ਸਮੱਸਿਆ ਵੀ ਕਿੰਨੀ ਕੁ ਹੁੰਦੀ, ਜਿੰਨਾ ਇਹ ਸਕੋਰ ਵੱਧ ਹੋਊਗਾ ਉਨਾ ਹੀ ਬੱਚਾ ਜੰਮਣ ਵਕਤ ਸਮੱਸਿਆ ਆ ਸਕਦੀ ਆ। ਸਾਇਰ ਸਟਿਲ ਬਰਥ ਦਾ ਮਤਲਬ ਹੋ ਗਿਆ ਕਿ ਬੱਚੇ ਕਿੰਨੇ ਮਰੇ ਪੈਦਾ ਹੋ ਸਕਦੇ, ਠੀਕ ਹੈ ਜੀ। ਇਸ ਤੋਂ ਥੱਲੇ ਜੇ ਆਪਾਂ ਦੇਖੀਏ ਟਾਈਪ, ਸੋ ਸਭ ਤੋਂ ਪਹਿਲਾਂ ਅਡਰ ਦਾ ਸਕੋਰ ਤੁਸੀਂ ਦੇਖ ਸਕਦੇ ਆ ਪਲੱਸ 1.15, ਕਾਫੀ ਵਧੀਆ ਸਕੋਰ ਆ ਰਿਹਾ। ਅਡਰ ਦੇ ਵੱਲੋਂ ਆਪਾਂ ਨੂੰ ਇਸ ਬੁੱਲ ਦੀ ਕਾਫੀ ਵਧੀਆ ਮਿਲ ਰਹੀ ਹੈ ਰਿਪੋਰਟ, ਠੀਕ ਆ ਜੀ। ਤੇ ਫੀਟ ਐਂਡ ਲੈਗ ਸਕੋਰ ਦੇਖੀਏ -0.08, ਕੋਈ ਜ਼ਿਆਦਾ ਮਾਈਨਸ ਵਿੱਚ ਨਹੀਂਗਾ, ਠੀਕ ਸਕੋਰ ਆ। ਬਾਡੀ weight ਹੈਗਾ ਜੀ -0.49 ਤੇ ਉੱਪਰ ਪੀਟੈਟ ਸਕੋਰ ਤੁਸੀਂ ਦੇਖ ਸਕਦੇ ਆ ਪਲੱਸ 0.89, ਠੀਕ ਆ ਜੀ। ਵਧੀਆ ਸਕੋਰ ਆ ਰਿਹਾ ਇਸ ਬੁੱਲ ਦਾ ਇਸ ਮਾਮਲੇ ਵਿੱਚ। ਜੇ ਆਪਾਂ ਲਿਨਰ ਟ੍ਰੇਟਸ ਦੀ ਗੱਲ ਕਰੀਏ, ਜਿਸ ਵਿੱਚ structure, strength, body depth, dairy farm, rump angle, ਠੀਕ ਆ ਜੀ, ਸਾਰੇ ਤੁਸੀਂ ਅੰਕੜੇ ਦੇਖ ਸਕਦੇ ਆ, ਤਕਰੀਬਨ ਪੋਜ਼ਿਟਿਵ ਵਿੱਚ ਹੀ ਜਾ ਰਹੇ ਨੇ। ਥੱਲੇ ਜੇ ਆਪਾਂ ਅਡਰ ਦੀ ਗੱਲ ਕਰੀਏ, fore udder attachment plus 0.47, rear udder height plus 1.30, ਮਤਲਬ ਕਿ ਪਿੱਛੇ ਤੋਂ ਜੋ ਹੈਗਾ ਆਪਣਾ ਲੇਵਾ ਉਸ ਦੀ ਕਾਫੀ ਸੋਹਣੀ ਬਣਤਰ ਤੇ ਉਚਾਈ ਦੇ ਤੌਰ ਤੇ ਬਣਿਆ ਹੋ ਸਕਦਾ। ਰੇਅਰ ਅਡਰ ਵਿਡਥ ਚੌੜਾਈ ਦੇ ਤੌਰ ਤੇ ਵੀ ਕਾਫੀ ਵਧੀਆ ਚੌੜਾ ਲੇਵਾ ਹੋ ਸਕਦਾ ਪਿਛਲੀ ਸਾਈਡ ਤੋਂ। ਤੇ ਅਡਰ ਦੀ ਕਲੈਫਟ, ਜੋ ਲੇਵੇ ਵਿੱਚ ਲਾਈਨ ਬਣਦੀ ਹੁੰਦੀ ਹੈ ਵਿਚਕਾਰ ਸੈਂਟਰ ਵਿੱਚ, ਉਹ ਵੀ ਬਹੁਤ ਜ਼ਿਆਦਾ ਵਧੀਆ ਸ਼ਾਨਦਾਰ ਦੇਖਣ ਨੂੰ ਮਿਲ ਸਕਦੀ ਆ, ਪਲੱਸ 1.27, ਠੀਕ ਆ ਜੀ। ਤੇ ਲੇਵੇ ਦੇ ਕਾਫੀ ਵਧੀਆ ਸਕੋਰ ਆ ਰਹੇ ਆ ਇਸ ਬੁੱਲ ਦੇ। ਇਸ ਤੋਂ ਅੱਗੇ ਜੇ ਆਪਾਂ ਫੰਕਸ਼ਨਲ ਟ੍ਰੇਟਸ ਦੀ ਗੱਲ ਕਰੀਏ, ਜਿਸ ਵਿੱਚ ਸਭ ਤੋਂ ਪਹਿਲਾਂ ਫਰਟੀਲਿਟੀ ਇੰਡੈਕਸ ਹੋ ਗਿਆ plus 0.4, daughter pregnancy rate DPR ਹੋ ਗਿਆ ਪਲੱਸ 0.2, ਹੀਫਰ ਕਨਸੈਪਸ਼ਨ ਰੇਟ ਹੋ ਗਿਆ ਜੀ -1.1 ਤੇ ਕਾਊ ਕਨਸੈਪਸ਼ਨ ਰੇਟ ਹੋ ਗਿਆ ਪਲੱਸ 0.5, ਠੀਕ ਆ ਜੀ। ਉਸ ਤੋਂ ਅੱਗੇ ਸੋਮੈਟਿਕ ਸੈੱਲ ਸਕੋਰ ਦੇਖ ਸਕਦੇ ਹਾਂ 2.85, ਜੋ ਕਿ ਲੇਵੇ ਦੀ ਇਨਫੈਕਸ਼ਨ ਵਗੈਰਾ ਦਾ ਸਕੋਰ ਹੁੰਦਾ। ਪ੍ਰੋਡਕਟਿਵ ਲਾਈਫ ਹੋ ਗਈ ਜੀ ਪਲੱਸ 3.4, ਮਤਲਬ ਕਿ 3 ਤੋਂ 4 ਮਹੀਨੇ ਤੋਂ ਵੱਧ ਦੁੱਧ ਦੇਣ ਦੀ ਸਮਰੱਥਾ ਹੋ ਸਕਦੀ ਆ ਇਸ ਬੁੱਲ ਦੀਆਂ ਵੱਛੀਆਂ ਵਿੱਚ। ਸੋ ਫੀਡ ਐਫੀਸ਼ੀਐਂਸੀ ਵੀ ਕਾਫੀ ਵਧੀਆ ਸੇਵ ਕਰ ਰਿਹਾ 192 ਤੇ feed saved plus 63, milking speed ਵੀ ਕਾਫੀ ਵਧੀਆ ਆ ਰਹੀ ਹੈ 98। ਸੋ ਇਸ ਤੋਂ ਅੱਗੇ ਤੁਸੀਂ ਬੁੱਲ ਦੀਆਂ ਵੱਛੀਆਂ ਦੇਖ ਸਕਦੇ ਆ, ਕਾਫੀ ਸ਼ਾਨਦਾਰ ਲੇਵਾ ਇਸ ਬੁੱਲ ਦੀਆਂ ਵੱਛੀਆਂ ਦਾ ਅੱਗੇ ਆ ਰਿਹਾ, ਦਿਖਾਈ ਦੇ ਰਿਹਾ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ AI total ਦਾ ਬੁੱਲ ਕੁਆਲਿਟੀ। ਜੇ ਵੀਡੀਓ ਚੰਗੀ ਲੱਗੇ, ਸੋ ਇੱਕ ਗੱਲ ਰਹਿ ਗਈ ਦੱਸਣ ਦੀ, ਇਸ ਬੁੱਲ ਦਾ ਸੀਮਨ ਦਾ ਪ੍ਰਾਈਸ ਹੈਗਾ ਜੀ 6000 ਰੁਪਈਆ, ਠੀਕ ਆ ਜੀ। ਸੋ ਤੁਸੀਂ ਸੈਕਸਡ ਸੀਮਨ 6000 ਰੁਪਈਆ ਦਾ ਆਪਾਂ ਨੂੰ ਮਿਲ ਸਕਦਾ ਵਾ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।